ਮੱਲ੍ਹੀਆਂ ਕਲਾਂ ਦੇ ਵਿੱਚ ਮੌਜੂਦ ਆ, ਆਓ ਨਗਰ ਕੀਰਤਨ ਦੇ ਦਰਸ਼ਨ ਪਾਈਏ। ਜੀ ਹਾਂ, ਗੁਰਪੁਰਬ ਦੇ ਸੰਬੰਧ ਦੇ ਵਿੱਚ ਮੱਲ੍ਹੀਆਂ ਕਲਾਂ ਦੇ ਵਿੱਚ ਅੱਜ ਨਗਰ ਕੀਰਤਨ ਸਜਾਇਆ ਗਿਆ ਵਾ। ਖੁੱਲੇ ਲੰਗਰ ਲਗਾਏ ਗਏ ਨੇ, ਪੰਜ ਪਿਆਰੇ ਸਾਜੇ ਗਏ ਨੇ। ਨਾਲ ਨਾਲ ਗੱਲਬਾਤ ਵੀ ਥੋੜੀ ਬਹੁਤੀ ਕਰਾਂਗੇ। ਕੀ ਨਾਂ ਜੀ ਤੁਹਾਡਾ ਜੀ?
ਸੁਖਜੀਵਨ ਸਿੰਘ ਮੱਲੀ ਜੀ।
ਮੱਲੀ ਸਾਹਿਬ, ਅੱਜ ਮੱਲ੍ਹੀਆਂ ਕਲਾਂ ਦੇ ਵਿੱਚ ਗੁਰਪੁਰਬ ਦੇ ਸੰਬੰਧ ਵਿੱਚ ਕੀਰਤਨ ਸਜਾਇਆ ਗਿਆ।
ਬਿਲਕੁਲ ਬਿਲਕੁਲ ਜੀ, ਬਹੁਤ ਹੀ ਸੋਹਣੇ ਢੰਗ ਨਾਲ ਤੁਸੀਂ ਦੇਖ ਸਕਦੇ ਆ ਕੀਰਤਨ ਸਜਾਇਆ ਗਿਆ ਹੈ ਜੀ। ਇਹ ਗੁਰੂ ਨਾਨਕ ਦੇਵ ਜੀ ਦੇ 556 ਤੇ ਗੁਰਪੁਰਬ ਬਹੁਤ ਸੋਹਣੇ ਤਰੀਕੇ ਨਾਲ ਸਾਡੇ ਪਿੰਡ ਮੱਲ੍ਹੀਆਂ ਕਲਾਂ ਵਿੱਚ ਸਜਾਇਆ ਗਿਆ ਜੀ।
ਔਰ ਲੰਗਰ ਭੰਡਾਰੇ ਵੀ ਭਰਪੂਰ।
ਬਿਲਕੁਲ ਬਿਲਕੁਲ, ਮਹਾਰਾਜ ਦੀ ਬਹੁਤ ਕਿਰਪਾ ਜੀ ਸਾਡੇ ਪਿੰਡ ਤੇ, ਬਹੁਤ ਗੁਰੂ ਦੀ ਮਿਹਰ ਹੈ ਜੀ। ਬਹੁਤ ਸੋਹਣੇ ਤਰੀਕੇ ਨਾਲ ਲੰਗਰ ਤੁਹਾਡੇ ਸਾਹਮਣੇ ਜਿੱਦਾਂ ਕਿ ਕਰਾਇਆ ਗਿਆ ਜੀ।
ਜੀ। ਕੀ ਨਾਂ ਜੀ?
ਮੈਂ ਸਾਬਕਾ ਸਰਪੰਚ ਅਮਰਜੀਤ ਸਿੰਘ ਮਠਾੜੂ।
ਹਾਂਜੀ।
ਤੇ ਮੈਂ ਸਾਰੇ ਸਮੂਹ ਨਗਰ ਨਿਵਾਸੀਆਂ ਨੂੰ ਵਧਾਈ ਦਿੰਦਾ ਆ ਤੇ ਸਾਰੇ ਇਲਾਕੇ ਨੂੰ ਵਧਾਈ ਦਿੰਦਾ ਆ ਵੀ ਇਹ ਗੁਰਪੁਰਬ ਜਿਹੜਾ ਮੱਲ੍ਹੀਆਂ ਕਲਾਂ ਦੇ ਵਿੱਚ ਮਨਾਇਆ ਜਾ ਰਿਹਾ, ਬਹੁਤ ਜ਼ਿਆਦਾ ਲੋਕਾਂ 'ਚ ਭਾਰੀ ਉਤਸ਼ਾਹ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਭਾਜੀ ਤੁਹਾਡਾ?
ਮੇਰਾ ਅਵਤਾਰ ਸਿੰਘ ਮੱਲੀ।
ਜੀ।
ਮੈਂਬਰ ਪੰਚਾਇਤ ਜੀ।
ਜੀ।
ਹਾਂਜੀ।
ਅੱਜ ਨਗਰ ਕੀਰਤਨ ਸਜਾਇਆ ਗਿਆ ਆ।
ਹਾਂਜੀ।
ਕੀ ਕਹਿਣਾ ਚਾਹੋਗੇ?
ਨਗਰ ਕੀਰਤਨ ਸਜਾਇਆ ਗਿਆ ਬਹੁਤ ਸੋਹਣਾ ਜੀ। ਗੁਰੂ ਮਹਾਰਾਜ ਦਾ ਜਨਮ ਦਿਨ ਮਨਾ ਰਹੇ ਹਾਂ ਜੀ।
ਤੇ ਸਾਰੇ ਭੰਡਾਰੇ ਖੁੱਲ੍ਹੇ, ਸਾਰੇ ਪਿੰਡ ਦੀ ਏਕਤਾ, ਸਾਰਾ ਪਿਆਰ ਸਤਿਕਾਰ ਆ ਜੀ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਜੀ।
ਹਾਂਜੀ।
ਅੱਜ ਨਗਰ ਕੀਰਤਨ ਸਜਾਇਆ ਗਿਆ ਤੁਹਾਡੇ ਪਿੰਡ ਵਿਖੇ।
ਹਾਂਜੀ।
ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ ਵਧਾਈ ਆ ਤੁਹਾਨੂੰ।
ਬਹੁਤ ਬਹੁਤ ਵਧਾਈ ਜੀ। ਸਾਡੇ ਪੱਤਰਕਾਰ ਭਾਜੀ ਨਾਲ ਮੌਜੂਦ ਨੇ। ਸਰ, ਨਾਮ ਦੱਸੋ ਪਹਿਲੇ।
ਮੇਰਾ ਨਾਮ ਅਵਤਾਰ ਸਿੰਘ ਰਾਣਾ ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜੋ ਪਿੰਡ ਮੱਲ੍ਹੀਆਂ ਕਲਾਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਨਗਰ ਵਾਸੀਆਂ ਵੱਲੋਂ ਅੱਜ ਜੋ ਨਗਰ ਕੀਰਤਨ ਸਜਾਇਆ ਗਿਆ ਤੇ ਬਹੁਤ ਵਧੀਆ ਉਪਰਾਲਾ ਵਾ ਸਮੂਹ ਨਗਰ ਵਾਸੀਆਂ ਦਾ, ਤੇ ਮੈਂ ਸਮੂਹ ਨਗਰ ਵਾਸੀਆਂ ਨੂੰ, ਪ੍ਰਬੰਧਕ ਕਮੇਟੀ ਨੂੰ ਤੇ ਸਮੂਹ ਇਲਾਕਾਈ ਨੂੰ ਪ੍ਰਕਾਸ਼ ਪੁਰਬ ਤੇ ਲੱਖ ਲੱਖ ਮੁਬਾਰਕਬਾਦ ਦਿੰਦਾ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਰੀ ਸੰਗਤ ਨਾਲ ਜੁੜੀ ਆ, ਗੱਲਬਾਤ ਹੋਰ ਕਰ ਲੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪਰਵਿੰਦਰ ਸਿੰਘ ਮਠਾੜੂ ਜੀ। ਜੀ ਸਰ, ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਵੱਲੋਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇਹ ਜੋ ਨਗਰ ਕੀਰਤਨ ਹੈ, ਸਾਰੇ ਪਿੰਡ ਦੇ ਸਹਿਯੋਗ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਨਿਕਾਲ ਰਹੇ ਸਾਰੇ ਪਿੰਡ ਵਿੱਚ, ਔਰ ਸਾਡੇ ਮਿੱਡ ਵਿੱਚ ਹੁਣ ਲੰਗਰ ਦਾ ਵੀ ਵਰਤਾਰਾ ਚੱਲ ਰਿਹਾ ਆ। ਸੋ ਕਿ ਮੱਲ੍ਹੀ ਪਰਿਵਾਰ ਵੱਲੋਂ, ਸਾਰੇ ਪਰਿਵਾਰ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ ਕਰ ਰਹੇ, ਹਰ ਸਾਲ ਅਸੀਂ ਇਸ ਤਰ੍ਹਾਂ ਹੀ ਮਨਾ ਰਹੇ ਹਾਂ। ਸੋ ਦੂਜੀ ਗੱਲ ਵੀ ਤੁਹਾਨੂੰ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਤੁਹਾਡੇ ਚੈਨਲ ਦਾ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਤੁਹਾਡਾ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ ਜੀ।
ਸਰਪੰਚ।
ਸਰਪੰਚ ਸਾਹਿਬ ਹੋ?
ਹਾਂਜੀ।
ਸਰਪੰਚ ਸਾਹਿਬ, ਮੱਲ੍ਹੀਆਂ ਕਲਾਂ ਦੇ ਵਿੱਚ ਅੱਜ ਨਗਰ ਕੀਰਤਨ ਸਜਾਇਆ ਗਿਆ, ਪੰਜ ਪਿਆਰੇ ਸਾਜੇ ਗਏ ਨੇ, ਲੰਗਰ ਲਗਾਏ ਗਏ ਨੇ, ਕੀ ਕਹਿਣਾ ਚਾਹੋਗੇ ਅੱਜ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਪਿੰਡ ਮੱਲ੍ਹੀਆਂ ਕਲਾਂ ਨਿਵਾਸੀਆਂ ਵਜੋਂ ਬੜੀ ਸ਼ਰਧਾ ਨਾਲ ਗੁਰਪੁਰਬ ਮਨਾਇਆ ਜਾ ਰਿਹਾ ਹੈ। ਮੈਂ ਸਾਰੇ ਪਿੰਡ ਵਾਸੀਆਂ ਨੂੰ ਸਰਪੰਚ ਹੋਣ ਦੇ ਨਾਤੇ ਲੱਖ ਲੱਖ ਵਧਾਈ ਦਿੰਦਾ ਕਿ ਸਾਡਾ ਹਰ ਸਮੇਂ ਇਸੇ ਤਰ੍ਹਾਂ ਹੀ ਪਿੰਡ ਦਾ ਸਹਿਯੋਗ ਬਣਿਆ ਰਹੇ ਤੇ ਸਾਡੇ ਵਿੱਚ ਏਕਤਾ ਬਣੀ ਰਹੇ।
ਕੀ ਨਾਂ ਸਰ ਤੁਹਾਡਾ?
ਹਾਂਜੀ, ਪ੍ਰਿਤਪਾਲ ਸਿੰਘ ਹੈ ਜੀ ਨਾਮ।
ਪ੍ਰਿਤਪਾਲ ਸਿੰਘ ਜੀ, ਅੱਜ ਮੱਲ੍ਹੀਆਂ ਕਲਾਂ ਦੇ ਵਿੱਚ ਨਗਰ ਕੀਰਤਨ ਸਜਾਇਆ ਗਿਆ, ਕੀ ਕਹਿਣਾ ਚਾਹੋਗੇ?
ਬਸ ਜੀ, ਸਾਰਿਆਂ ਨੂੰ ਵਧਾਈ ਦਿੰਦੇ ਆ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਨਗਰ ਕੀਰਤਨ ਕੱਢ ਰਹੇ ਆ, ਸਭ ਨੂੰ ਵਧਾਈ ਦਿੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਤਸਵੀਰਾਂ ਤੁਹਾਨੂੰ ਮੱਲ੍ਹੀਆਂ ਕਲਾਂ ਤੋਂ ਦਿਖਾ ਰਹੇ ਸੀ, ਜਿੱਥੇ ਗੁਰਪੁਰਬ ਦੇ ਸੰਬੰਧ ਦੇ ਵਿੱਚ ਅੱਜ ਨਗਰ ਕੀਰਤਨ ਸਜਾਏ ਗਏ ਨੇ। ਸੁਖਜੀਵਨ ਮੱਲ੍ਹੀ ਜੀ ਸਾਡੇ ਨਾਲ ਮੌਜੂਦ ਨੇ, ਬਹੁਤ ਪਿਆਰ ਆ ਸਾਡੇ ਨਾਲ, ਸਮੂਹ ਨਗਰ ਦਾ ਹੀ ਬਹੁਤ ਪਿਆਰ ਆ, ਸਮੂਹ ਨਗਰ ਸਾਡੇ ਨਾਲ ਮੌਜੂਦ ਆ ਇੱਥੇ। ਔਰ ਨਗਰ ਕੀਰਤਨ ਜਿਹੜਾ ਸਾਰੇ ਪਿੰਡ ਦੀ ਪਰਿਕਰਮਾ ਕਰੇਗਾ, ਪੰਜ ਪਿਆਰੇ ਸਾਜੇ ਗਏ ਨੇ, ਗੁਰੂ ਮਹਾਰਾਜ ਦੀ ਪਾਲਕੀ ਨਾਲ ਮੌਜੂਦ ਆ ਔਰ ਲੰਗਰ ਖੁੱਲ੍ਹੇ ਭੰਡਾਰੇ ਨਾਲ ਨੇ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਨਕੋਦਰ।